ਪੂਰੇ ਦੇਸ਼ ਦੇ ਵਿੱਚ ਅੱਜ ਮਹਾਤਮਾ ਗਾਂਧੀ ਜਯੰਤੀ ਕਿਹੜੀ ਹੈ, ਬੜੀ ਧੂਮਧਾਮ ਨਾਲ ਹਰ ਸ਼ਹਿਰ ਦੇ ਵਿੱਚ ਮਨਾਈ ਜਾਂਦੀ ਹੈ। ਜਿਸ ਦੀ ਗੱਲ ਕਰੀਏ ਨਗਰ ਨਿਗਮ ਦੇ, ਇਹ ਅਸੀਂ ਬਾਹਰ ਖੜੇ ਹਾਂ ਕਿੱਥੇ ਅਲੱਗ-ਅਲੱਗ ਕਾਲਜ ਸਕੂਲਾਂ ਦੇ ਬੱਚਿਆਂ ਵੱਲੋਂ ਆਪਣੀ ਜੋ ਹੈ ਕਲਾ ਪੇਸ਼ ਕੀਤੀ ਗਈ ਹੈ, ਜਿਸ ਦੇ ਵਿੱਚ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਕਿੱਥੇ ਅਲੱਗ-ਅਲੱਗ ਸਟੂਡੈਂਟ ਕਿਹੜੇ ਬੱਚਿਆਂ ਵੱਲੋਂ ਕਿਹੜੀ ਆਪਣੇ ਹੱਥ ਦੇ ਨਾਲ ਪੇਂਟਿੰਗਾਂ ਬਣਾਈਆਂ ਗਈਆਂ। ਤੁਸੀਂ ਅਲੱਗ-ਅਲੱਗ ਤਰ੍ਹਾਂ ਦੀਆਂ ਪੇਂਟਿੰਗਾਂ ਜਿਸ ਤੇ ਤੁਸੀਂ ਦੇਖ ਰਹੇ ਹੋ ਜੋ ਅਲੱਗ-ਅਲੱਗ ਤਰ੍ਹਾਂ ਦੇ ਚਿੱਤਰ ਕਿਹੜੇ ਬਣਾਏ ਜਾਂਦੇ ਨੇ, ਤੇ ਉਸ ਤੇ ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਕੀ ਨਾਮ ਹੈ?
स्पर्धा।
ਅੱਜ ਅਲੱਗ-ਅਲੱਗ ਤਰ੍ਹਾਂ ਦੀ ਆਪਣੇ ਹੱਥ ਨਾਲ ਪੇਂਟਿੰਗ ਕੀਤੀ ਹੈ, ਕਿਹੜੀ ਕਿਹੜੀ ਪੇਂਟਿੰਗ ਹੈ?
ये वाली जो पेंटिंग है, ज़्यादातर हमारा जो सामान है वो वेस्ट Material का बना हुआ है जो स्टूडेंट्स ने बनाया है, जिसमें ये है, ये वेस्ट बोर्ड का बीच में जो कार्डबोर्ड लेके उसको कट करके बनाया गया है, एक वॉल हैंगिंग जैसे। इसके अलावा जो ये हमारे यहाँ पे पड़े हुए हैं कुछ, ये भी वॉल हैंगिंग्स हैं जो वेस्ट बोर्ड के ऊपर ही वेस्ट सामान यूज़ करके ही बनाए गए हैं। इसके अलावा कुछ पेंटिंग्स हैं जो हमारे कुछ स्टूडेंट की हैं और कुछ टीचर्स की, यहाँ पे उनका सामान
ਸਾਰੇ ਵੇਸਟ ਮਨੀ, ਕਿਹੜਾ ਵੇਸਟ ਅਸੀਂ ਸਮਾਨ ਘਰਾਂ ਚੋਂ ਬਾਹਰ ਕੱਢਦੇ ਹਾਂ, ਉਹਦਾ ਸਮਾਨ।
बिल्कुल, जो वेस्ट हम घर से बाहर सामान निकालते हैं उसी को यूज़ करके बनाया है हमने, ताकि उसी को हम एक डेकोरेशन की तरफ लेके जाएं, ना कि वेस्ट फेंकें।
ਜੀ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਅੱਜ ਵੀ ਕਿਹੜੇ ਲੋਕ ਹੈ ਵੇਸਟ ਸਮਾਨ ਨੂੰ ਜੋ ਹੈ ਸੜਕਾਂ ਤੇ ਸੱਟ ਦਿੰਦੇ ਨੇ। ਸਭ ਤੋਂ ਜ਼ਿਆਦਾ ਪਲਾਸਟਿਕ ਦੀ ਗੱਲ ਕਰੀਏ, ਪਲਾਸਟਿਕ ਨੂੰ ਸਭ ਤੋਂ ਜ਼ਿਆਦਾ ਕਿਹੜਾ ਵੇਸਟ ਸੱਟ ਦਿੰਦੇ ਨੇ ਸੜਕਾਂ ਤੇ, ਉਹਦਾ ਸਭ ਤੋਂ ਜ਼ਿਆਦਾ ਨੁਕਸਾਨ ਵੀ ਹੈ।
बिल्कुल, उसका बहुत ज़्यादा नुकसान है, पर प्लास्टिक को भी हम वो वेस्ट Material को ऐसे कुछ क्रिएटिव करके यूज़ कर सकते हैं। जैसे वेस्ट बॉटल से हमने कुछ बनाई थी लैंप लाइट्स टाइप, वो भी यूज़ हो सकती हैं। जैसे ये बॉटल्स हैं हमारे पास वेस्ट जो लोग फेंकते हैं, उसको हमने डेकोरेट करके एक शो पीस जैसे बनाया। ये भी लोग खरीदते भी हैं और लोग और भी शुरू कर सकते हैं अपना वर्क, अगर घर पे बैठ के भी लेडीज़ करना चाहें तो ये कर सकते हैं।
ਜੀ, ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ, ਸਾਰਾ ਸਮਾਨ ਕਿਹੜਾ ਵੇਸਟ ਹੈ ਮੈਂ ਤੁਹਾਨੂੰ ਦਿਖਾ ਦੇਵਾਂ। ਜੋ ਇਹ ਪੇੜ ਦੀਆਂ ਡਾਲੀਆਂ ਹੈਗੀਆਂ, ਇਸ ਬਾਰੇ ਹੋਰ ਵੀ ਸਾਡੇ ਨਾਲ ਇਹ ਕੀ ਚੀਜ਼ ਬਣਾਈ ਹੈ, ਕਿੰਨਾ ਸਮੇਂ ਤੁਹਾਨੂੰ ਲੱਗਿਆ?
ਇਹਨੂੰ ਘੱਟੋ ਘੱਟ ਲੱਗਾ 3 ਤੋਂ 4 ਘੰਟੇ। ਔਰ ਇਹਦੇ 'ਚ ਮੈਂ ਜਿਹੜੇ ਮਤਲਬ ਵਿਲੇਜਿਸ 'ਚ ਜੋ ਸੀਨ ਹੁੰਦੇ ਆ ਉਹਨੂੰ ਦਿਖਾਉਂਦੇ ਹੋਏ, ਕਿਉਂਕਿ ਅੱਜ ਕੱਲ੍ਹ ਇਹ ਚੀਜ਼ਾਂ ਨਹੀਂ ਚੱਲਦੀਆਂ, ਸਿਰਫ ਵਿਲੇਜਿਸ 'ਚ ਹੀ ਚੱਲਦੀਆਂ। ਔਰ ਪੂਰਾ ਇੱਕ ਕਾਰਡਬੋਰਡ ਹੈ ਔਰ ਵੇਸਟ ਲੱਕੜ ਹੈ, ਸਾਰਾ ਵੇਸਟ ਦੇ Material 'ਚ ਬਣਾਇਆ ਗਿਆ ਔਰ ਉਸ ਤੋਂ ਬਾਅਦ ਉਹਨੂੰ ਡੈਕੋਰੇਟ ਕਰਨ ਲਈ ਮੈਂ ਪੇਂਟ ਯੂਜ਼ ਕੀਤਾ ਗਿਆ।
ਇਹ ਕੀ ਚੀਜ਼ ਹੈਗੀ ਹੈ? ਲੋਕਾਂ ਨੂੰ ਜਦੋਂ ਤੁਹਾਡੇ ਕੋਲ ਆਉਂਦੇ, ਲੋਕ ਦੇਖਦੇ ਆ, ਉਹਨਾਂ ਨੂੰ ਤੁਹਾਡੇ ਵੱਲੋਂ ਕੀ ਜਾਂਦਾ ਹੈ? ਇਹ ਕਿਹੜੀ ਚੀਜ਼ ਬਣਾਈ ਗਈ ਹੈ?
ਇਹ ਸ਼ੋ ਕਰਦੀ ਹੈ ਕਿ ਮਤਲਬ ਸਾਡੇ ਇੱਥੇ ਲੋਕਲ ਇੰਨੇ ਘਰ ਨਹੀਂ ਹੈਗੇ ਜਿੰਨੇ ਇੰਨੀਆਂ ਵੱਡੀਆਂ ਵੱਡੀਆਂ ਬਿਲਡਿੰਗਸ ਬਣ ਰਹੀਆਂ, ਬਲਕਿ ਜੋ ਨੋਰਮਲ ਘਰ ਹੈ ਉਹ ਲਾਈਕ ਹਿਮਾਚਲ ਲਗਾ ਲਓ ਜਾਂ ਕਿਤੇ ਹੋਰ ਲਗਾ ਲਓ, ਪਹਾੜਾਂ 'ਚ ਸਾਰਾ ਉੱਪਰ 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 ਤੱਕ ਲੋਕ ਘਰ ਬਣਾਉਂਦੇ, ਉਹਦੇ 'ਚ ਸ਼ੋਅ ਕੀਤਾ ਗਿਆ।
ਤੁਸੀਂ ਪੂਰਾ ਹਿਮਾਚਲ ਦਾ ਇਹ ਕਿੱਦਾਂ ਆਈਡੀਆ ਆਇਆ, ਹਾਂ ਵੀ ਮੈਂ ਇਹ ਚੀਜ਼ ਬਣਾਵਾਂ, ਲੋਕਾਂ ਨੂੰ ਕਿਹੜਾ ਮੈਸੇਜ?
ਇਹ ਜਦੋਂ ਆਪਾਂ ਵਿਜ਼ਿਟਸ ਕਰਦੇ ਸੀ ਹਿਮਾਚਲ 'ਚ, ਉੱਥੇ ਦੇਖਦੇ ਸੀ ਕਿ ਪਹਾੜਾਂ 'ਤੇ ਕਿੰਨੇ ਕਿੰਨੇ ਉੱਪਰ ਉੱਪਰ ਘਰ ਬਣੇ ਹੋਏ ਔਰ ਜਿੱਥੇ ਅਸੀਂ ਵੀ ਈਵਨ ਕਿ ਲੋਕਲ ਏਰੀਆ ਵਾਲੇ ਲੋਕ ਨਹੀਂ ਜਾ ਸਕਦੇ ਉੱਥੇ, ਬਹੁਤ ਮੁਸ਼ਕਿਲ ਹੈ ਉੱਥੇ ਆਉਣਾ ਜਾਣਾ।
ਤੁਸੀਂ ਦੇਖਿਆ ਹੈ, ਇਹ ਵੇਸਟ ਸਮਾਨ ਹੈ। ਵੇਸਟ ਸਮਾਨ ਦੇ ਵਿੱਚ ਜੋ ਹਿਮਾਚਲ ਦੇ ਵਿੱਚ ਵੀ ਕਦੋਂ ਬੱਚੇ ਵਿਜ਼ਿਟ ਕਰਨ ਜਾਂਦੇ ਨੇ, ਕਦੋਂ ਉੱਥੇ ਦੇਖਦੇ ਨੇ, ਇੱਕ ਦੇ ਘਰ ਦੇ ਉੱਤੇ ਘਰ ਘਰ ਬਣਾਏ ਗਏ ਨੇ। ਹੋਰ ਵੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਕਿੱਥੇ ਅਲੱਗ-ਅਲੱਗ ਤਰ੍ਹਾਂ ਦੀਆਂ ਪੇਂਟਿੰਗਾਂ ਕਿਹੜੀਆਂ ਕੀਤੀ ਜਾ ਰਹੀਆਂ, ਹੱਥ ਨਾਲ ਕਿਹੜੀ ਡਿਜ਼ਾਈਨਿੰਗ ਕੀਤੀ, ਹੱਥ ਦੇ ਨਾਲ ਕਿਹੜੇ HMB ਦੀ, ਜਿਹਦੇ HMB ਵੱਲੋਂ ਕਿਹੜੀ ਹੈ, ਤੁਸੀਂ ਦੇਖ ਰਹੇ ਹੋ ਨਗਰ ਨਿਗਮ ਦੇ ਕੰਧਾਂ ਦੇ ਉੱਤੇ ਜੋ ਸਲੋਗਨ ਲਿਖੇ ਜਾ ਰਹੇ ਨੇ, ਡਿਜ਼ਾਈਨਿੰਗ ਕੀਤੀ ਗਈ ਹੈ, ਜਿਸ ਦੇ ਵਿੱਚ ਤੁਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਕਿੱਥੇ ਅਸੀਂ ਇਸ ਬਾਰੇ ਹੋਰ ਵੀ ਬੱਚਿਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਤੋਂ On the behalf of principal ma'am Doctor Professor Ajay Shrin ji, ਉਹਨਾਂ ਦੇ ਅੰਡਰ ਗਾਈਡੈਂਸ ਕੇ ਅੰਡਰ ਇਹ ਸਾਰੀ ਫਾਈਨ ਆਰਟ ਡਿਪਾਰਟਮੈਂਟ ਕੀ ਟੀਮ ਹੈ, ਜਿਹਦੇ 'ਚ 15 ਬੱਚੇ ਪਲੱਸ 4 ਟੀਚਰਸ ਆਏ हुए हैं।
ਹਾਂਜੀ।
तो वॉल पेंटिंग है, म्यूनसिपल कॉरपोरेशन के कोलेब्रेशन के साथ की गई है और
ਕਿਹੜੇ ਬੱਚਿਆਂ ਨੇ ਕਿਹੜੀ ਡਿਜ਼ਾਈਨਿੰਗ ਕੀਤੀ ਗਈ ਹੈ?
ये सारे बच्चे Bachelor of Fine Arts, BFA, it's a 4 year professional degree course, ਇਹ 4 ਸਾਲ ਦਾ ਹੈ। तो ਇਹਦਾ ਮੇਨ ਥੀਮ ਹੈ ਸਵੱਛ ਭਾਰਤ।
ਸਵੱਛ ਭਾਰਤ।
ਹਾਂਜੀ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਅੱਜ ਦੇ ਵਿੱਚ ਵੀ ਤੁਸੀਂ ਦੇਖਦੇ ਹੋ ਬੱਚੇ।
सर, ये मैसेज यही है कि हम अपने देश को स्वच्छ बनाएं और पूरा अपना जलंधर सबसे सुंदर।
ਸਾਡੇ ਨਾਲ ਹੋਰ ਵੀ। ਇਹ ਕਿੰਨਾ ਸਮੇਂ ਕਿਹੜਾ ਲੱਗਿਆ ਤੁਹਾਨੂੰ ਡਿਜ਼ਾਈਨਿੰਗ ਤਿਆਰ ਕਰਨ ਨੂੰ? ਇਹ ਚੀਜ਼ ਕਿੱਦਾਂ ਮਨ ਦੇ ਵਿੱਚ ਆਈ ਇਹ ਡਿਜ਼ਾਈਨਿੰਗ?
हमने ये अपने मन से बनाया, जैसे हमें अब थॉट्स आते गए स्वच्छ भारत के अकॉर्डिंग कि क्या होना चाहिए। डस्टबिन होता है, हमें रोड साफ़ रखनी चाहिए और हमें क्लीन रखना चाहिए अपना एनवायरनमेंट। उसको देखते हुए हमने ये अपना थॉट्स वॉल पे क्रिएट किए।
कितना समय लगा इसको?
हम सुबह 6 बजे से अभी तक कर रहे थे काम और हमें अपना पूरा टाइम इस पे ही लगाया तब से।
ਵੀ ਦੇਖੋ, ਬੱਚਿਆਂ ਨੇ ਕਿਹੜਾ ਸਵੱਛ ਭਾਰਤ ਹੈਗਾ, ਉਸ ਦੇ ਸੰਬੰਧ ਦੇ ਵਿੱਚ ਕਿਹੜੇ ਕੰਧ ਦੇ ਉੱਤੇ ਸਲੋਗਨ ਲਿਖਿਆ। ਸਵੇਰ ਤੋਂ ਕਿਹੜੇ ਬੱਚੇ ਆ ਉਹ ਲੱਗੇ ਹੋਏ ਨੇ, ਜਿਸ ਦੇ ਵਿੱਚ ਛੋਟੇ ਛੋਟੇ ਬੱਚਿਆਂ ਵੱਲੋਂ ਵੀ ਕਿਹੜੀ ਹੈ ਹੱਥ ਨਾਲ ਪੇਂਟਿੰਗ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਉਹਨਾਂ ਦੇ ਟੀਚਰ ਸਾਹਿਬਾਨ ਵੀ ਕਿਹੜੇ ਆ ਨਾਲ ਇਹ ਪੇਂਟਿੰਗ ਕਰ ਰਹੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ HMB ਦੀਆਂ ਕੁੜੀਆਂ ਜਿਹੜੀ ਆ ਸਵੇਰ ਤੋਂ ਕਿਹੜੀ ਹੈ ਪੇਂਟਿੰਗ ਕੀਤੀ ਜਾ ਰਹੀ ਹੈ। ਇਹ ਮੇਰੇ ਨਾਲ ਛੋਟੇ ਬੱਚੇ ਵੀ ਹੈ। ਮਹਾਤਮਾ ਗਾਂਧੀ ਦਾ ਕਿਹੜਾ ਚਿੱਤਰ ਬਣਾ ਕੇ ਲਿਆਏ ਹੋ, ਕਿੱਦਾਂ ਲੱਗ ਰਿਹਾ?
अच्छा लग रहा है।
ਜੀ।
ਇਹ ਲਾਰੈਂਸ ਇੰਟਰਨੈਸ਼ਨਲ ਸਕੂਲ ਤੋਂ ਹੈ ਜੀ, ਸੁਰਿਆਂਸ਼।
ਇਹ क्या बनाया क्या है?
गांधी जी की फोटो।
ਗਾਂਧੀ ਜੀ ਕੀ ਫੋਟੋ ਬਣਾਈ ਹੈ। ਤੁਸੀਂ ਦੇਖੋ, ਛੋਟੇ ਛੋਟੇ ਬੱਚਿਆਂ ਵੱਲੋਂ ਵੀ ਕਿਹੜੀ ਹੈ ਡਿਜ਼ਾਈਨਿੰਗ ਕੀਤੀ ਜਾ ਰਹੀ ਹੈ। ਹੋਰ ਤਸਵੀਰਾਂ ਦਿਖਾਉਂਦੇ ਆ ਜੋ ਵੇਸਟ ਸਮਾਨ ਦੇ ਨਾਲ ਕੀ ਕੀ ਚੀਜ਼ ਬਣ ਸਕਦੀ ਹੈ। ਇਸ ਦੀਆਂ ਤਸਵੀਰਾਂ ਦੇਖ ਰਹੇ ਹੋ, ਇਹ ਜੋ ਅਲੱਗ-ਅਲੱਗ ਤਰ੍ਹਾਂ ਦੇ ਜੋ ਹੈ ਸਕੂਲ ਕਾਲਜਾਂ ਦੇ ਬੱਚਿਆਂ ਨੇ ਅੱਜ ਅਲੱਗ-ਅਲੱਗ ਤਰ੍ਹਾਂ ਦੇ ਕਿਹੜੇ ਹੈ ਕੱਪੜੇ ਤੱਕ ਵੀ ਕਿਹੜੇ ਵੇਸਟ, ਭਾਵੇਂ ਆਪਾਂ ਲਾ ਲਈਏ ਬਸ ਕਿਹੜੇ ਵੇਸਟ ਪੈਂਟਾਂ ਹੁੰਦੀਆਂ, ਬੋਰੀਆਂ ਹੁੰਦੀਆਂ, ਉਸ ਦੇ ਵੇਸਟ ਕਿਹੜੀਆਂ ਚੀਜ਼ਾਂ ਦੇ ਆ, ਉਹਨਾਂ ਨੇ ਕਿਹੜੀ ਹੈ ਵੇਸਟ ਸਮਾਨ ਦੇ ਕਿਹੜੇ ਹੈ ਕੱਪੜੇ ਉਹ ਪਾਏ ਹੋਏ ਨੇ। ਕੀ ਨਾਮ ਹੈ ਤੁਹਾਡਾ?
ਤਾਨੀ ਸ਼ਰਮਾ।
ਕਿਹੜੇ college?
HMV college.
HMB। ਸਾਰਾ ਮੈਂ ਦੇਖ ਰਿਹਾ ਵੇਸਟ ਸਮਾਨ ਦਾ, ਤੁਸੀਂ ਵੀ ਕਿਹੜੇ ਵੇਸਟ ਸਮਾਨ ਦਾ ਜੋ ਹੈ ਕੱਪੜੇ ਪਾਏ ਹੋਏ ਹੋ?
ਹਾਂਜੀ ਸਰ, ये हमने डेनिम एंड जूट का मतलब कॉम्बिनेशन करके, मतलब हमने सोचा कि कुछ न्यू ट्राई करें, तो इसलिए हमने बनाया है।
ਤੁਸੀਂ ਆਪ ਲੋਕ ਪਹਿਲੇ ਕਹਿੰਦੇ ਨੇ ਪੈਂਟ ਫਟ ਗਈ ਹੈ ਤੇ ਬਾਹਰ ਸੱਟ ਦਈਏ, ਤੇ ਮੈਂ ਦੇਖ ਰਿਹਾ ਸਾਰੀਆਂ ਫਟੀਆਂ ਪੈਂਟਾਂ ਦਾ ਵੀ ਤੁਸੀਂ ਕੱਪੜੇ ਕਿਹੜੇ ਉਹ ਫਰੋਕ ਬਣਾ ਦਿੱਤੀ ਹੈ।
हाँ जी, मतलब वेस्ट हम मतलब हमारा मेन है कि हम वेस्ट का कुछ बनाएं, तो हमारे दिमाग में आया कि कुछ अगर फटी पैंटें हैं तो हम उसको न्यू डिज़ाइन करें तो अच्छा बनाएं कुछ।
ये जो है ये फ्रॉक जो तैयार की गई है, कैसे डिजाइन है, इसमें क्या क्या लगा?
तो इसमें जूट लगी है और डेनिम का हमने वो लिया है एंड बटन्स एक्स्ट्रा।
ਇਹ ਦੇਖੋ, ਅਲੱਗ-ਅਲੱਗ ਤਰ੍ਹਾਂ ਦੇ ਟੀਚਰਸ ਵਨ ਵੀ ਹੈ। ਇਸ ਦੇ ਜੋ ਵੇਸਟ ਜਿਸ ਦੇ ਵਿੱਚ ਹੈ, ਜੋ ਪੈਂਟ ਹੈ ਜਿਸ ਦੀ ਪੱਟ ਜਾਵੇ ਤੇ ਉਸ ਦਾ ਝੋਲਾ ਵੀ ਬਣ ਸਕਦਾ, ਥੈਲਾ ਵੀ ਬਣ ਸਕਦਾ, ਬੈਗ ਵੀ ਬਣ ਸਕਦਾ। ਅਲੱਗ-ਅਲੱਗ ਤਰ੍ਹਾਂ ਦੇ ਕਿਹੜੇ ਬੱਚਿਆਂ ਵੱਲੋਂ ਕਲਾ। ਮੈਮ, ਅੱਜ ਬੱਚੇ ਵੀ ਡਰੈਸਾਂ ਤੁਸੀਂ ਉਹੀ ਪਵਾ ਦਿੱਤੀਆਂ ਜੋ ਵੇਸਟ ਚੀਜ਼ਾਂ ਦੇ ਐਵੇਂ ਕੱਪੜੇ ਬਣ ਸਕਦੇ। ਅੱਜ ਲੋਕ ਕਹਿੰਦੇ ਨੇ ਇਹ ਚੀਜ਼ ਪਾ ਕੇ ਲੋਕਾਂ ਨੇ ਕਹਿਣਾ ਪਤਾ ਨਹੀਂ ਇਸ ਨੂੰ ਕੀ ਹੋ ਗਿਆ।
ਸਰ, ਅੱਜ ਦੇ ਟਾਈਮ ਹੈ ਜਿਹਦੇ ਵਿੱਚ ਵੇਸਟ ਜਿਹੜੀਆਂ ਚੀਜ਼ਾਂ ਬਹੁਤ ਜ਼ਿਆਦਾ ਹੀ ਵੱਧ ਰਹੀਆਂ ਅਤੇ ਆਪਾਂ ਵੇਸਟ ਦੇ ਉੱਤੇ ਹੀ ਚੀਜ਼, ਯੂਨੀਕ ਚੀਜ਼ ਕ੍ਰੀਏਟ ਕੀਤੀ ਹੈ, ਜੋ ਕਿ ਫੈਸ਼ਨ ਲੈਵਲ ਦੇ ਉੱਤੇ ਬਹੁਤ ਜ਼ਿਆਦਾ ਫੇਮਸ ਹੈ। ਔਰ ਇਸ ਤੋਂ ਇਲਾਵਾ ਇਹ ਬੈਗ ਤੁਸੀਂ ਦੇਖ ਸਕਦੇ ਹੋ, ਜਿਹਦੇ ਵਿੱਚ ਜੋ ਵੇਸਟ ਕੱਪੜੇ ਆ, ਜਦੋਂ ਸੂਟ ਸਵਾ ਲਿੱਤਾ, ਉਸ ਤੋਂ ਬਾਅਦ ਬਹੁਤ ਵੇਸਟ ਨਿਕਲਦਾ ਹੈ, ਤਾਂ ਉਹਦੇ ਵਿੱਚ ਆਪਾਂ ਬੈਗਸ ਦੀ ਜਿਹੜੀ ਹੈ ਉਹਦੀ ਯੂਜ਼ ਕੀਤਾ ਹੋਇਆ। ਡਿਫਰੈਂਟ ਡਿਫਰੈਂਟ ਤਰ੍ਹਾਂ ਦੇ ਬੈਗ ਜੋ ਹੈ ਬੱਚਿਆਂ ਨੇ ਕ੍ਰੀਏਟ ਕੀਤੇ ਹੋਏ ਹੈ।
ਤੁਸੀਂ ਦੇਖੋ, ਫੈਸ਼ਨ ਸ਼ੋਅ ਜਦੋਂ ਹੁੰਦੇ ਨੇ ਉਸ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਕਿਹੜੀਆਂ ਡਰੈਸਾਂ ਹੁੰਦੀਆਂ। ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਹੱਥਾਂ ਦੇ ਨਾਲ ਕਿਹੜੀ ਡਿਜ਼ਾਈਨਿੰਗ ਕੀਤੀ ਗਈ ਹੈ। ਜੋ ਵੇਸਟ ਸਮਾਨ ਹੈ ਉਸ ਦਾ ਕੀ ਕੀ ਕਿਹੜਾ ਗਲਾਸ ਲਗਾ ਲਈਏ, ਬੋਤਲ ਲਗਾ ਲਈਏ, ਹੋਰ ਵੀ ਕਿਹੜੀਆਂ ਚੀਜ਼ਾਂ ਉਹ ਅਲੱਗ ਤਰ੍ਹਾਂ ਦੀ ਡੈਕੋਰੇਸ਼ਨ ਕਿਹੜੀਆਂ ਹੋ ਸਕਦੀਆਂ। ਐਦਾਂ ਹੀ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਜਲੰਧਰ ਦੇ ਵਿੱਚ, ਜੋ 2 ਅਕਤੂਬਰ ਮਹਾਤਮਾ ਗਾਂਧੀ ਜੀ ਦੇ ਜਨਮ ਦਿਨ ਦੇ ਸੰਬੰਧ ਵਿੱਚ ਅਲੱਗ-ਅਲੱਗ ਬੱਚਿਆਂ ਵੱਲੋਂ ਕਿਹੜੇ ਕਲਾ ਆਪਣੀ ਪੇਸ਼ ਕੀਤੀ ਗਈ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।